ਘਰੇ ਦਾ ਵੀ ਗਹਿਣੇ ਅਸਲੀ ਹੈ ਨਾ।
ਤੈਨੂੰ ਆਖੀ ਤਾਂ।
ਚਲੋ ਜੀ, ਇਹ ਲੱਗੇ ਹੋਏ ਮਚੌੜ ਕਰਨ ਤੇ ਆਪਾਂ ਵੀ ਹੋ ਗਏ ਰੈਡੀ, ਤਿਆਰ ਸ਼ਿਆਰ।
ਵਧਾਈਆਂ ਹੋਣ ਤੁਹਾਨੂੰ, ਤੁਹਾਡੇ ਘਰ ਲਕਸ਼ਮੀ ਆ।
ਹਾਂ, ਵਧਾਈਆਂ ਬੇਬੇ ਤੈਨੂੰ ਵੀ।
ਹਾਂ, ਵਧੀਆ ਸੋਹਣਾ ਹੋ ਗਿਆ ਕੰਮ।
ਆਪਾਂ ਵੀ ਹੁਣੇ ਰੈਡੀ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਮੇਰੇ ਹਿਸਾਬ ਨਾਲ ਤੇ ਪ੍ਰਮਾਤਮਾ ਦੀ ਮਿਹਰ ਨਾਲ ਸਭ ਠੀਕ ਹੀ ਹੋਣਗੇ। ਤੇ ਆਪਾਂ ਲਈ ਫਿਰਦੇ ਆ ਕੰਬਲ, ਕਿਉਂਕਿ ਧੁੰਦ ਪੈਣ ਲੱਗ ਗਈ ਤੇ ਨਾਲ ਹੋ ਗਈ ਠੰਡ ਕਾਫੀ ਹੋ ਗਈ। ਤੇ ਆ ਦੇਖ ਸਕਦੇ ਹੋ ਤੁਸੀਂ ਸਾਰੇ ਮੇਰੇ ਪਿੱਛੇ ਆਸੇ ਪਾਸੇ ਸਾਰੀ ਧੁੰਦ ਹੀ ਧੁੰਦ ਹੋਈ ਵੀ ਹੈਗੀ। ਤੇ ਆਪਣੀ ਵੀਡੀਓ ਤੇ ਜਿਹੜੇ ਜਿਹੜੇ ਵੀਰ ਵੀ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, thank you ਵੀਰੇ, ਆਪਾਂ ਨੂੰ ਕਮੈਂਟ ਕਰਨ ਲਈ ਤੇ ਰਿਪਲਾਈ ਕਰਨ ਲਈ। ਉਹਨਾਂ ਦੇ ਵਿੱਚ ਹੈਗਾ ਇੱਕ ਆਪਣੇ ਬਾਈ ਸ਼ਿਵੂ ਵਲੌਗਸ ਤੇ ਇੱਕ ਹੈਗਾ ਬਾਈ ਵਰਿੰਦਰ ਖੋਸਾ। ਆ ਦੋਨਾਂ ਵੀਰਾਂ ਦਾ ਬਹੁਤ ਬਹੁਤ thank you. ਤੇ ਇੱਕ ਹੋਰ ਹੈਗਾ ਵੀਰ ਆਪਣੇ, ਉਹਦਾ ਨਾਮ ਭੁੱਲ ਗਿਆ ਵੀਰ ਮੈਂ, ਉਹਦਾ ਸੀਗਾ ਸੰਧੂ ਸਾਈ ਬਾਈ। ਤੇ ਉਹਨੇ ਵੀ ਆਪਾਂ ਨੂੰ ਕਮੈਂਟ ਕੀਤਾ ਸੀਗਾ, ਉਹਨੇ ਕਮੈਂਟ ਦੇ ਵਿੱਚ ਲਿਖਿਆ ਵੀ ਸੀਗਾ, ਕਹਿੰਦਾ ਬਾਈ ਜੀ ਵੀ ਸਾਰੇ ਬੰਦੇ ਇੱਕ ਵਾਰ ਐਡ ਨਾ ਕਰਿਆ ਕਰੋ, ਵੀ ਜਲਦੀ ਜਲਦੀ ਨਾ, ਕਾਹਲੀ ਕਾਹਲੀ ਨਾ ਐਡ ਕਰਿਆ ਕਰੋ, ਹੌਲੀ ਹੌਲੀ ਐਡ ਕਰਿਆ ਕਰੋ। ਕੋਈ ਗੱਲ ਨਹੀਂ ਵੀਰ, ਆਪਾਂ ਅੱਗੇ ਤੋਂ ਰੱਖਾਂਗੇ ਨਿਗਾਹ। ਤੇ ਆਪਣੇ ਵਲੌਗ ਤੇ ਕਮੈਂਟ ਕਰਨ ਲਈ ਸਾਰਿਆਂ ਨੂੰ ਵੀਰ ਦੂਰ ਯਾਰ thank you. ਤੇ ਜੋ ਵੀ ਵੀਰ ਆਪਣੇ ਵੀਡੀਓ ਤੇ ਕਮੈਂਟ ਕਰੂਗਾ ਤਾਂ ਆਪਾਂ ਉਹਦੇ ਚੈਨਲ ਦਾ ਨਾਮ ਵੀ ਜ਼ਰੂਰ ਲਵਾਂਗੇ ਤੇ ਉਹਦਾ ਕਮੈਂਟ ਵੀ ਵੀਰ ਦਾ ਪੜਾਂਗੇ। ਕਮੈਂਟ ਬਾਈ ਬਹੁਤ ਵਧੀਆ ਵਧੀਆ ਕਰਿਓ। ਤੇ ਇਹਦੇ ਨਾਲ ਹੀ ਆਪਾਂ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੇ ਅੱਜ ਆਪਣੇ ਸਾਰੇ ਕਰੈਕਟਰ ਵੈਸੇ ਗਏ ਵੇ ਆ ਸਕੂਲ, ਤੇ ਫਿਰ ਵੀ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਚਲੋ, ਤੁਸੀਂ ਦੇਖ ਹੀ ਲਈ ਵੀ ਕਿੰਨੀ ਧੁੰਦ ਆ, ਦਰਖਤ ਦਰੁਖਤ ਆਸੇ ਪਾਸੇ ਦਿਖਦੇ ਨਹੀਂਗੇ? ਦਿਖਦੇ ਨਹੀਂ ਦਿਖਦੇ? ਚਲੋ ਆਪਾਂ ਚੱਲਦੇ ਆਪਣੇ ਘਰੇ ਹੁਣ ਇੱਕ ਵਾਰੀ, ਕਿਉਂਕਿ ਇੱਥੇ ਆਪਾਂ ਇਸੇ ਫਿਰ ਸਿਰਫ ਇੱਕ ਵੀਡੀਓ ਐਡਿਟ ਤੇ ਵੌਇਸ ਓਵਰ ਕਰਨ ਵਾਸਤੇ। ਆਪਾਂ ਚੱਲਦੇ ਹੁਣ ਘਰੇ। ਚਲੋ ਆ ਗਏ ਘਰੇ, ਹੈ ਕੋਈ ਨਹੀਂਗਾ, ਤਾਂ ਡੌਗ ਆਪਣੇ ਬਾਹਰ ਚ ਬੈਠੇ। ਹਾਂ ਹਾਂ, ਇਹ ਐਂ ਕਰ, ਬਾਹਰ ਵੀ ਜਿਹੜਾ ਵਾ ਤੋ ਖੋਲ੍ਹ ਲੈਣਗੇ, ਫਿਰ ਆਪਾਂ ਕਰਦੇ ਵੇਟ। ਚਲੋ ਜੀ, ਇਹ ਸਾਡੀ ਮੋਟੋ ਆ, ਸਾਡੀ ਨੈਂਸੀ ਵੀ ਨਾਲ। ਕਿਹਨੂੰ? ਇਹ ਨੈਂਸੀ ਦਾ ਹਾਲ ਇਹੀ ਹੈ, ਰੋਟੀ ਖਾਣਾ ਫਿਰ ਬਣਾਉਣਾ ਹੈ। ਤੇ ਨੈਂਸੀ ਤੇ ਆਹ ਸਾਡੀ ਮੋਟੋ ਕੀ ਕਰਦੀ ਫਿਰਦੀ ਹੈ? ਚਲੋ ਆਪਾਂ ਚੱਲਦੇ ਅੰਦਰ। ਨੈਂਸੀ ਨਾਲ ਹੀ ਆ ਗਈ ਤੇ Kartik ਸਾਡਾ ਬੈਠਾ ਅੰਦਰ। ਆਹ ਵੇਖਿਆ, ਵੇਖਿਆ ਮਾਮਾ, ਉਹ ਵੇਖਿਆ ਦੂਜੀ। ਹਨਾ ਵੀ Kartik ਬੈਠਾ ਰਜਾਈ ਚ ਤੂੰ, ਸਾਰਾ ਰਜਾਈ ਦਾ ਖਲਾਰਾ ਖਲਾਰਾ ਚੱਲੀ ਜਾਂਦਾ।
Bye, hello.
Hello.
ਹਾਏ।
ਹਾਂ, ਬਾਏ ਬਾਏ ਕਰਦਾ ਹੈ। ਚਲੋ ਆਪਾਂ ਚੱਲਦੇ ਆ ਬਾਹਰ। ਮੇਰੇ ਕਰੈਕਟਰ ਆ ਚੁੱਕੇ ਹੈਗੇ। ਆ ਬੈਠਾ ਮੇਰਾ ਵੱਡਾ ਤੇ ਸਭ ਤੋਂ ਮੇਨ ਕਰੈਕਟਰ। ਲੜੋ ਲੜਾਈ ਵਾਲਾ ਬਲੌਗ ਤੁਸੀਂ ਅੱਜ ਦੇਖੋਗੇ, ਇਹਦੇ ਨਾਲ ਲੜਾਈ ਕੱਲ੍ਹ ਵਾਲੀ। ਤੇ ਆ ਸਾਡੀ ਪ੍ਰਿਆ, ਤੇ ਆ ਸਾਡਾ ਪਾਵਾ, ਤਾਂ ਸਾਡੀ ਚਰਨਪ੍ਰੀਤ ਕੌਰ ਆਂਟੀ।
ਚਰਨਜੀਤ।
ਨਹੀਂ, ਚਰਨੋ ਆਂਟੀ, ਸਮਾਈਲ ਪਲੀਜ਼।
ਆਂਟੀ ਖੁਸ਼ ਹੋ ਜਾਂਦੀ ਹੈ।
ਬੱਕਰ ਮਾਰੂ।
ਹਾਂ, ਤੇ ਆ ਸਾਡੀ ਸਟੈਲੋ।
ਮਰਨਾ ਨਾ ਹੋਵੇ ਤਾਂ।
ਇਹ ਹੈਗੀ ਸਟੈਲੋ।
ਮੇਰੇ ਨਾਲ ਸਹੀ ਨਾਂ ਲਿਆ ਕਰ ਜੇ ਨਾਲੇ।
ਸਟੈਲੋ 2।
ਨਹੀਂ।
ਚੱਲ ਠੀਕ ਹੈ। ਆ ਹੈਗਾ ਬਰਲਾਸ ਸਿੰਘ ਬਾਜੀ। ਵਧੀਆ ਵਧੀਆ। ਕਿੱਧਰ ਚੱਲ ਪਿਆ?
ਇਹਨੂੰ ਪਕੌੜੀ ਆਖਿਆ ਕਰ, ਇਹਦਾ ਪਕੌੜੀ ਆ ਸਹੀ ਨਾ।
ਹਾਂ।
ਇਹ ਵੀ ਨਹੀਂ ਆਖਣਾ ਸੀਗਾ, ਇਹ ਮੈਨੂੰ ਸਟਾਈਲੋ ਕਹਿੰਦਾ ਮਰਨੀ ਆ।
ਚਲੋ ਬੱਚਾ ਪਾਰਟੀ ਦੇਖਦੇ ਆਪਾਂ ਕਿੱਧਰ ਗਈ। ਉਹ ਫਿਰਦੇ ਸਾਰੇ, ਇੱਧਰ ਆਉਣਗੇ ਫਿਰ ਆਪਾਂ ਦਿਖਾਉਣੇ ਆ। ਬਾਹਰ ਕੋਈ ਹੈ ਨਹੀਂਗਾ। ਤੇ ਬੇਬੇ ਆ ਕੀ ਕਰ ਰਹੀ ਹੈ ਵੇਖੀ। ਆ ਬੈਠੀ ਬੇਬੇ ਹਨਾ।
ਖੜ ਜਾ, ਮੈਂ ਸਿਰ ਢੱਕ ਲਾਂ।
ਅੱਛਾ, ਸਿਰ ਢੱਕ ਲੈ।
ਹੋਰ ਸਿਰ ਢੱਕ ਲਾਂ।
ਸਿਰ ਤਾਂ ਬੇਬੇ ਚਿੱਟਾ ਹੋ ਗਿਆ ਤੇਰਾ ਨਾ।
ਓਏ ਹੋਰ।
ਕਾਲੇ ਵਾਲ ਕਦੋਂ ਆ ਕੇ ਆਉਣਗੇ?
ਲੈ ਹੁਣ ਕਾਲੇ ਵਾਲ ਤਾਂ ਉਦੋਂ
ਆ ਸਾਡੀ ਨੈਂਸੀ ਦੇ ਵੀ ਕੁੜਤਾ ਪਾ ਰੱਖੇ ਵੇਖ ਮੰਮੀ ਨੇ, ਹਨਾ?
ਕਾਲੇ ਵਾਲ ਤਾਂ ਉਦੋਂ ਆਉਣਗੇ ਪੁੱਤ ਜਦੋਂ 3-4 ਸਾਲ ਉੱਤੇ ਹੋ ਗਈ 100।
ਚੋਰ ਮੇਰੇ ਕੰਨ ਪੱਟੀ ਜਾਂਦਾ।
ਅੱਛਾ, ਇਹ ਪਹਿਲੇ ਚੈੱਕ ਕਰੀ ਜਾਂਦਾ ਵੀ ਗਹਿਣੇ ਅਸਲੀ ਹੈ ਨਾ।
ਤੈਨੂੰ ਆਖੀ ਤਾਂ।
ਚਲੋ ਜੀ, ਇਹ ਲੱਗੇ ਹੋਏ ਮਚੌੜ ਕਰਨ ਤੇ ਆਪਾਂ ਵੀ ਹੋ ਗਏ ਰੈਡੀ, ਤਿਆਰ ਸ਼ਿਆਰ।
ਕੰਨ ਖਾ ਗਿਆ ਵੇ।
ਵਧਾਈਆਂ ਹੋਣ ਤੁਹਾਨੂੰ, ਤੁਹਾਡੇ ਘਰ ਲਕਸ਼ਮੀ ਆ ਗਈ।
ਹਾਂ, ਵਧਾਈਆਂ ਬੇਬੇ ਤੈਨੂੰ ਵੀ।
ਹਾਂ, ਵਧੀਆ ਸੋਹਣਾ ਹੋ ਗਿਆ ਕੰਮ।
ਆਪਾਂ ਵੀ ਹੁਣੇ ਰੈਡੀ। ਆਪਾਂ ਆ ਗਏ ਇੱਧਰ, ਆਪਣਾ ਮੋਟਰਸਾਈਕਲ ਤੇ ਆ ਸਾਡਾ ਕੋਟਾ ਹੈ। ਤੇ ਲੱਗੇ ਪਏ ਪਾਣੀ ਭਰਨ। ਵੋਟਾਂ ਸੀਗੀਆਂ, ਵੋਟਾਂ 'ਚ ਪਹਿਲਾਂ ਪਾਣੀ ਦੇ ਵਾਅਦੇ ਰਹੇ ਕਿ ਨਹੀਂ ਵੀ? ਤੇ ਪਾਣੀ ਹਜੇ ਤੇ ਘਰ ਨਹੀਂ ਪਹੁੰਚਿਆ।
ਆਹ ਹਾਲ ਹੋਇਆ ਪਿਆ।
ਹਾਂ।
ਪਿੰਡ ਦਾ।
ਸਹੀ ਗੱਲ ਹੈ।
ਇਹਨਾਂ ਦੀ ਪਾਈਪਾਂ ਨੂੰ ਅੱਗ ਲੱਗੀ ਰਹਿੰਦੀ 24 ਘੰਟੇ।
ਸਹੀ ਗੱਲ ਹੈ। ਤੇ ਅੱਜ ਬੱਚਾ ਪਾਰਟੀ ਹੈਗਾ ਕਿ ਤੇ ਇੱਧਰ ਸਾਡੇ ਆ ਵੀ ਪਾਣੀ ਲੈਣ ਜਾਊਗਾ। ਤੇ ਪਾਲੋ ਪਈ ਹੈ ਸਾਡੇ ਮੂਧੇ ਮੂੰਹ, ਨਹੀਂ, ਸਿੱਧੇ ਮੂੰਹ ਪਈ ਹੈ। ਤੇ ਆ ਸਾਡਾ ਪਾਣੀ ਲੈਣ ਜਾਊਗਾ ਰੇਹੜੀ ਤੇ, ਹੈਨਾ ਵੀ?
हम ना जाओ।
ਹਮ ਨਹੀਂ, ਸਫਾਰੀ ਤੇ ਜਾਏਗਾ ਤੂੰ? ਜਾਂਦਾ ਨਹੀਂ ਗਾ।
हम नहीं जाओ।
ਇਹਦੀ ਟੌਰ 'ਚ ਫਰਕ ਪੈਂਦਾ ਕਿਉਂਕਿ ਇਹ ਕਿਹੜਾ ਪਾਣੀ ਪੀਂਦਾ ਗਾ।
ਆਪਾਂ ਨਹੀਂ ਖਾਂਦੇ ਆ।
ਹਾਂ, ਇਹ ਖਾਂਦੇ ਆ। ਤੇ ਇੱਧਰ ਆ ਕਿਰਪੀ ਹੈ, ਕਿਰਪੀ ਮੂੰਹ ਢੱਕ ਕੇ ਬੈਠੀ ਹੈ। ਚਲੋ।
ਜਾ, ਮੈਨੂੰ ਪਤਾ ਖੜਾ।
ਚੱਲ ਚੰਗਾ, ਚੱਲਦੇ ਆਂ। ਬਸ ਜਾਣਾ ਹੀ ਆ ਮੈਂ, ਲੋਹਗੜ੍ਹ ਨੂੰ ਜਾਣਾ ਹੁਣ ਇਹ ਤੋਂ ਬਾਅਦ। ਹਾਂ, ਮੋਟਰਸਾਈਕਲ ਤੇ ਜਾਣਾ। ਚੰਗਾ।
ਉਨਕਾ ਟੀਕਾ ਲਾ ਕੇ।
ਠੀਕ ਹੈ, ਓਕੇ ਓਕੇ, ਚਲੋ।
ਹੁਣ ਆਪਾਂ ਚੱਲੇ ਘਰੇ ਤੇ ਇਹ ਅੱਗੇ ਸਾਹਮਣੇ ਪਿੰਡ ਦਾ ਸਾਡੇ ਦਾ ਗੁਰਦੁਆਰਾ, ਇਹ ਜਾਂਦੀ ਹੈ ਪਿੰਡ ਦੇ ਵਿੱਚ ਚੱਲਦੀ ਗਲੀ। ਤੇ ਸਾਡੇ ਨਵੇਂ ਨਵੇਂ ਵਲੌਗ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਵਲੌਗ ਬਣਾਵਾਂਗੇ ਕੱਲ੍ਹ। Good bye bye.